SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। Punjab ਤੇ ਦੇਸ਼ ਦੁਨੀਆ ਦਾ ਹਾਲ ਚਾਲ ਜਾਣਾਂਗੇ ਉਹਨਾਂ ਦੇ ਕੋਲੋਂ। ਟਹਿਣਾ ਸਾਹਿਬ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਵਿਧਾਨ ਸਭਾ ਦੇ ਸੈਸ਼ਨ ਦੀ ਗੱਲ ਕਰਦੇ ਹਾਂ ਜੀ। ਪਹਿਲੇ ਦਿਨ ਤਾਂ ਸਿਰਫ 12 ਮਿੰਟ ਹੀ ਵਿਧਾਨ ਸਭਾ ਦਾ ਸੈਸ਼ਨ ਚੱਲਿਆ ਤੇ ਅੱਜ ਦੂਜਾ ਦਿਨ ਹੈ ਜੀ।
ਹਾਂ ਬਿਲਕੁਲ ਜੀ, ਇਹ ਹੈ ਵੀ ਸੈਸ਼ਨ 2 ਦਿਨ ਦਾ ਹੀ। ਇਹ 10 ਤੇ 11 ਜੁਲਾਈ ਯਾਨੀ ਕਿ ਲੰਘਿਆ ਕੱਲ੍ਹ ਤੇ ਵਰਤਮਾਨ ਅੱਜ, ਇਹ 2 ਦਿਨ ਦਾ ਸੈਸ਼ਨ ਆ। ਲੰਘੇ ਕੱਲ੍ਹ ਮੈਨੂੰ ਲੱਗਦਾ ਸੀਗਾ ਵੀ ਕਾਫੀ ਕੰਮ ਦੀਆਂ ਗੱਲਾਂ ਹੋਣਗੀਆਂ, ਇੱਥੇ ਵਿਚਾਰ ਚਰਚਾ ਹੋਊਗੀ, ਪਰ ਇਹ ਤਾਂ ਚੱਲੇ ਹੀ 11-12 ਮਿੰਟ ਆ ਤੇ ਉਹ ਵੀ ਵਿਛੜੀਆਂ ਸ਼ਖਸੀਅਤਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਤੇ ਬਾਅਦ ਦੇ ਵਿੱਚ ਗੁੱਥਮ ਗੁੱਥਾ ਜੇ ਹੁੰਦੇ ਹੁੰਦੇ ਤੇ ਸਮਾਪਤੀ ਹੋ ਗਈ ਤੇ ਬਸ ਇੰਨਾ ਕੁ ਸੈਸ਼ਨ ਦਾ ਸਮਾਂ ਸੀਗਾ। ਪਰ ਜਾਣਕਾਰੀ ਇਹ ਮਿਲੀ ਜੀ ਕਿ ਅੱਜ ਇਸ ਸੈਸ਼ਨ ਦੇ ਵਿੱਚ ਭਰਵੀਆਂ, ਭਖਦੀਆਂ, ਤਪਦੀਆਂ ਕਈ ਤਰ੍ਹਾਂ ਦੀਆਂ ਗੱਲਾਂ ਹੋਣਗੀਆਂ। ਅੱਜ ਇਹਦੇ ਵਿੱਚੋਂ ਕਈਆਂ ਨੇ ਵਾਕਆਊਟ ਵੀ ਕਰ ਜਾਣਾ, ਕਈਆਂ ਨੇ ਕੁਝ ਹੋਰ ਕਰ ਜਾਣਾ। ਅੱਜ ਕਾਫੀ ਕੁਝ ਹੋਣ ਦੀ ਆਸ ਆ। ਉਸ ਤੋਂ ਅਗਲੀ ਗੱਲ ਇਹ ਆ ਵੀ ਲੰਘੇ ਕੱਲ੍ਹ ਜਦੋਂ ਵਿਛੜੀਆਂ ਸ਼ਖਸੀਅਤਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਤੇ ਨਾਲ ਦੀ ਨਾਲ ਪਤਾ ਲੱਗਾ ਜੀ ਕਿ ਬਾਹਰ ਆ ਕੇ ਪੱਤਰਕਾਰਾਂ ਨੇ ਮੂਹਰੇ ਤੇ ਆਮ ਆਦਮੀ ਪਾਰਟੀ ਦੇ ਕੁਝ ਨੇਤਾਵਾਂ ਨੇ ਗੱਲ ਕਹੀ ਆ ਕਿ ਬੀਜੇਪੀ ਤੇ ਕਾਂਗਰਸ ਨੇ ਦੇਸ਼ ਦੇ ਵਿੱਚ, ਸੂਬੇ ਦੇ ਵਿੱਚ ਆਹ ਕੁਝ ਕੀਤਾ ਤੇ ਕਾਂਗਰਸ ਨੇ ਇਹ ਗੱਲ ਕਹੀ ਹੈ ਵੀ ਅਸੀਂ ਕੱਲ੍ਹ ਨੂੰ ਇਹਨਾਂ ਨੂੰ ਘੇਰਾ ਪਾਵਾਂਗੇ ਵਿਧਾਨ ਸਭਾ ਦੇ ਵਿੱਚ, ਇਹਨਾਂ ਨੇ Punjab ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕਿਵੇਂ ਵਿਗਾੜੀ ਆ, ਲੈਂਡ ਪੂਲਿੰਗ ਨੀਤੀ ਦੇ ਉੱਤੇ ਘੇਰਾਂਗੇ ਤੇ Punjab ਦੇ ਵਿੱਚ ਬੇਅਦਬੀਆਂ ਦੀ ਗੱਲ ਕਰਾਂਗੇ, ਅਸੀਂ ਹੋਰ ਵੱਖ-ਵੱਖ ਮੁੱਦਿਆਂ ਨੂੰ ਚੁੱਕਾਂਗੇ, ਜਿਹੜੇ ਵਿਰੋਧੀ ਨੇ ਉਹਨਾਂ ਦੇ ਉੱਤੇ ਬਦਲਾ ਲਊ ਕਾਰਵਾਈਆਂ ਕਿਵੇਂ ਕਰਦੇ ਆ, ਅਸੀਂ ਇਹਨਾਂ ਦੇ ਉੱਤੇ ਕਾਰਵਾਈ ਦੀ ਗੱਲ ਕਰਾਂਗੇ। ਸੋ ਵੇਹਨੇ ਭਾਈ ਅੱਜ ਵਾਲਾ ਪਰ ਜਿਹੜਾ ਦਿਨ ਆ ਇਹ ਕਾਫੀ ਤੱਤਾ ਭਾਰਾ, ਕਾਫੀ ਵਿਧਾਨ ਸਭਾ ਦੇ ਵਿੱਚ ਭਖਿਆ ਰਹਿਣ ਦੀ ਆਸ ਹੈ ਤੇ ਇਹਦੇ ਵਿੱਚ ਵਾਕਆਊਟ ਕਿੰਨੇ ਕੁ ਮਿੰਟਾਂ ਬਾਅਦ ਕੌਣ ਕਰਦਾ, ਤੇ ਆਮ ਤੌਰ ਦੇ ਉੱਤੇ ਤਾਂ ਅਸੀਂ ਇਹੀ ਗੱਲ ਦੇਖੀ ਆ ਤੇ ਕੱਲ੍ਹ ਦੀਆਂ ਖਬਰਾਂ 'ਚ ਵੀ ਮੇਰਾ ਖਿਆਲ ਵੀ ਇਹ ਗੱਲ ਕਹਿਣ ਦਾ ਮੌਕਾ ਮਿਲੇ ਵੀ ਸੱਤਾਧਾਰੀ ਧਿਰ ਦੀਆਂ ਗੱਲਾਂ ਤੋਂ ਬਾਅਦ ਵਾਕਆਊਟ ਕਰ ਗਈ ਵਿਰੋਧੀ ਧਿਰ ਤੇ ਸੱਤਾਧਾਰੀ ਧਿਰ ਨੇ ਆਪਦੇ ਬਿੱਲ ਪਾਸ ਕਰ ਲਏ ਵਿਰੋਧੀ ਧਿਰ ਦੀ ਗੈਰ ਹਾਜ਼ਰੀ ਦੇ ਵਿੱਚ। ਆਮ ਤੌਰ ਦੇ ਉੱਤੇ ਆਹ ਗੱਲਾਂ ਹੁੰਦੀਆਂ। ਸੋ ਵੇਹਨੇ ਅੱਜ ਕੀ ਬਣਦਾ। ਉਸ ਤੋਂ ਅਗਲੀ ਗੱਲ ਇਹ ਆ ਵੀ ਅੱਜ ਵਿਧਾਨ ਸਭਾ ਦੇ ਵਿੱਚ ਬੇਅਦਬੀ ਵਿਰੋਧੀ ਸਖਤ ਖਰੜਾ ਬਿੱਲ ਲੈ ਕੇ ਆਉਣ ਦੀ ਆਸ ਹੈ ਤੇ ਇਹਨੂੰ ਵੇਹਨੇ ਵੀ ਭਾਈ ਕਾਨੂੰਨੀ ਰੂਪ ਕਦੋਂ ਮਿਲਦਾ, ਪਰ ਮੈਨੂੰ ਲੱਗਦਾ ਵੀ ਅੱਜ ਇਹ ਜਿਹੜਾ ਖਰੜਾ ਇਹ ਲੈ ਕੇ ਆਉਣਗੇ ਜੀ।
ਜੀ, ਪਰ ਟਹਿਣਾ ਸਾਹਿਬ, ਗੱਲ ਇਹ ਹੈ ਜੀ ਕਿ ਲੋਕਾਂ ਦਾ ਪੈਸਾ, ਟੈਕਸ ਦਾ ਪੈਸਾ ਕਿਸ ਤਰੀਕੇ ਦੇ ਨਾਲ ਵਰਤਿਆ ਜਾ ਰਿਹਾ ਹੈ ਕਿ ਸਿਰਫ 11-12 ਮਿੰਟ ਕਾਰਵਾਈ ਚੱਲਦੀ ਹੈ, ਰੌਲਾ ਰੱਪਾ ਪੈਂਦਾ ਹੈ, ਜਿਹੜੇ ਮੁੱਦਿਆਂ ਦੇ ਉੱਪਰ ਗੱਲ ਹੋਣੀ ਚਾਹੀਦੀ ਹੈ ਉਹਨਾਂ ਮੁੱਦਿਆਂ ਤੇ ਗੱਲ ਹੁੰਦੀ ਨਹੀਂ। ਆਖਰਕਾਰ ਇਸ ਹਿਸਾਬ ਦੇ ਨਾਲ ਕੀ ਮਸਲੇ ਹੱਲ ਹੋ ਜਾਣਗੇ Punjab ਦੇ?
ਦੇਖੋ, Punjab ਦੇ ਮਸਲੇ ਨਾ ਤਾਂ ਹੱਲ ਹੋਏ ਆ ਤੇ ਨਾ ਇਹਨਾਂ ਨੇ ਕਰਨੇ ਤੇ ਨਾ ਉਹਨਾਂ ਦੀ ਇੱਛਾ, ਗੱਲਾਂ ਸਾਰੀਆਂ ਹੀ ਆ। ਜਦੋਂ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਵਿੱਚ ਸੀ ਤੇ ਕਾਂਗਰਸ ਸੀ ਸੱਤਾ ਧਿਰ ਦੇ ਵਿੱਚ, ਉਦੋਂ ਆਮ ਆਦਮੀ ਪਾਰਟੀ ਦੇ ਆਗੂ ਇਹ ਗੱਲ ਕਹਿੰਦੇ ਹੁੰਦੇ ਸੀ Punjab ਦੇ ਮੁੱਦੇ ਬਹੁਤ ਵੱਡੇ ਆ ਤੇ Punjab ਦੇ ਮੁੱਦਿਆਂ ਦੇ ਉੱਤੇ ਚਰਚਾ ਵਾਸਤੇ ਸੈਸ਼ਨ 25-30 ਦਿਨ ਦਾ ਹੋਣਾ ਚਾਹੀਦਾ। ਤੇ ਹੁਣ ਭਾਈ ਆਮ ਆਦਮੀ ਪਾਰਟੀ ਦੀ ਸਰਕਾਰ ਆ, 25 ਦਿਨ ਦਾ ਰੱਖ ਲਿਆ ਕਰਨ।
ਅੱਜ ਤੱਕ ਤਾਂ 3.5 ਸਾਲਾਂ ਦੇ ਵਿੱਚ ਇਹਨਾਂ ਨੇ 20 ਦਿਨ ਦਾ, 15 ਦਿਨ ਦਾ ਕੋਈ ਸੈਸ਼ਨ ਰੱਖਿਆ ਨੀਗਾ ਤੇ ਭਵਿੱਖ ਦਾ ਪਤਾ ਕੋਈ ਨਹੀਂ। ਹੁਣ ਪਤਾ ਲੱਗਦਾ ਇੱਕ ਦਿਨ ਦਾ ਰੱਖਿਆ, 4 ਦਿਨ ਦਾ ਰੱਖਿਆ। ਉਹ ਜਿਹੜਾ 4 ਦਿਨ ਦਾ ਰੱਖਿਆ ਹੁੰਦਾ ਉਹਦੇ ਲਈ ਸ਼ੁੱਕਰਵਾਰ ਚੁਣਿਆ ਹੁੰਦਾ, ਸ਼ੁੱਕਰਵਾਰ ਨੂੰ ਸ਼ਰਧਾਂਜਲੀ ਭੇਟ ਕਰਕੇ ਵਿਛੜੀਆਂ ਸ਼ਖਸੀਅਤਾਂ ਨੂੰ, ਤੇ ਫਿਰ ਪਤਾ ਲੱਗਦਾ ਜੀ ਕਿ ਇਹਨਾਂ ਨੇ ਅਗਲਾ ਕੰਮ ਸ਼ੁਰੂ ਕਰ ਲਿਆ। ਸ਼ਨੀ ਤੇ ਐਤਵਾਰ ਦੀ ਛੁੱਟੀ ਆ ਗਈ, ਸੋਮਵਾਰ ਨੂੰ ਖੌਰੂ ਖੱਪਾ ਪਿਆ, ਬਾਅਦ ਵਿੱਚ ਸਮਾਪਤੀ ਹੋ ਗਈ। ਸੱਤਾਧਾਰੀ ਧਿਰ ਕਹਿ ਦਿੰਦੀ ਹੈ ਇਹ ਵਿਘਨ ਪਾਉਂਦੇ ਆ ਜੀ, ਕੰਮ ਚੱਲਣ ਨਹੀਂ ਦਿੰਦੇਗੇ। ਵਿਰੋਧੀ ਧਿਰ ਇਹ ਗੱਲ ਕਹਿ ਦਿੰਦੀ ਇਹਨਾਂ ਦੀਆਂ ਨੀਤਾਂ ਨਹੀਂ ਸਹੀ ਹੈਗੀਆਂ, ਤੇ ਆਹ ਕੁਝ ਚੱਲੀ ਜਾਂਦਾ, ਆਹ ਕੁਝ ਹੀ ਚੱਲੀ ਜਾਣਾ। ਇਸ ਤੋਂ ਇਲਾਵਾ ਤਾਂ ਆਪਾਂ ਕਦੇ ਕੁਝ ਦੇਖਿਆ ਵੀ ਨਹੀਂ। ਸੋ ਵੇਹਨੇ ਭਾਈ ਅੱਜ ਕੀ ਬਣਦਾ, ਪਰ ਅੱਜ ਮੈਨੂੰ ਲੱਗਦਾ ਵੀ ਇਕੱਲੇ ਵਿਰੋਧ ਤੋਂ ਬਿਨਾਂ ਹੋਰ ਕੁਝ ਨਹੀਂ ਹੋਣਾ ਇੱਥੇ।
ਜੀ। ਤੇ ਟਹਿਣਾ ਸਾਹਿਬ, ਉਧਰ Punjab ਕੈਬਨਿਟ ਦੀ ਮੀਟਿੰਗ ਦੇ ਵਿੱਚ ਕਹਿੰਦੇ ਕਈ ਅਹਿਮ ਫੈਸਲੇ ਲਏ ਗਏ ਨੇ ਜੀ, ਕਿਹੜੇ ਕਿਹੜੇ ਫੈਸਲੇ ਲੈ ਲਏ?
ਦੇਖੋ ਜੀ, ਇੱਕ ਤਾਂ ਇਹਦੇ ਵਿੱਚ ਫੈਸਲਾ ਇਹ ਕੀਤਾ ਗਿਆ ਵੀ ਬੇਅਦਬੀਆਂ ਦੇ ਵਿਰੋਧ ਦੇ ਵਿੱਚ ਸਖਤ ਖਰੜਾ ਪੇਸ਼ ਕਰਾਂਗੇ। ਦੂਜਾ ਇਹਦੇ ਵਿੱਚ ਜੀ ਮਹੱਤਵਪੂਰਨ ਫੈਸਲਾ ਇਹ ਕੀਤਾ ਗਿਆ ਕਿ Punjab ਮੰਤਰੀ ਮੰਡਲ ਦੇ ਵੱਲੋਂ ਮੁੱਖ ਮੰਤਰੀ ਸਿਹਤ ਸਕੀਮ ਨੂੰ ਮਨਜ਼ੂਰੀ ਦਿੱਤੀ ਗਈ ਹੈ ਤੇ Punjab ਦੇ ਵਿੱਚ ਹਰ ਪਰਿਵਾਰ ਦਾ 10 ਲੱਖ ਰੁਪਏ ਤੱਕ ਦਾ ਉਹ ਕਹਿੰਦੇ ਜੀ ਸਿਹਤ ਬੀਮਾ ਅਸੀਂ ਮੁਫਤ ਦੇ ਵਿੱਚ ਕਰਨ ਜਾ ਰਹੇ ਹਾਂ। ਤੇ ਇਹ ਗੱਲ ਕਹੀ ਗਈ ਹੈ ਵੀ ਭਾਈ ਇਹਦੀ 2 ਅਕਤੂਬਰ ਤੋਂ ਅਸੀਂ ਸ਼ੁਰੂਆਤ ਕਰ ਦਿਆਂਗੇ ਤੇ Punjab ਦੇ ਲੋਕਾਂ ਨੂੰ ਉਹ ਕਹਿੰਦੇ ਜੀ ਇਹਦਾ ਬਹੁਤ ਵੱਡਾ ਫਾਇਦਾ ਹੋਊਗਾ। ਅਗਲੀ ਗੱਲ ਇਹ ਜੀ ਕਿ Punjab ਦੇ ਵਿੱਚ ਜੇ ਕੋਈ ਵੀ ਪਰਿਵਾਰ ਆ, 3 ਮੈਂਬਰਾਂ ਦਾ, 10 ਮੈਂਬਰਾਂ ਦਾ, ਉਹਨਾਂ ਦਾ ਸਮੂਹਕ ਤੌਰ ਦੇ ਉੱਤੇ ਪਰਿਵਾਰ ਦਾ 10 ਲੱਖ ਰੁਪਏ ਦਾ ਬੀਮਾ ਹੋਣਾ। ਤੇ ਕਹਿੰਦੇ ਜੀ ਪ੍ਰਾਈਵੇਟ ਤੇ ਸਰਕਾਰੀ ਹਸਪਤਾਲ ਕਿਤੋਂ ਵੀ ਚੁਣ ਕੇ ਜਿਹੜੇ ਕਿ ਲਿਸਟ ਦੇ ਵਿੱਚ ਹੋਣਗੇ ਉਹਨਾਂ ਦੇ ਵਿੱਚੋਂ ਇਲਾਜ ਹੋ ਸਕਦਾ। ਹੁਣ ਕੱਲ੍ਹ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਇੱਕ ਇਹ ਫੈਸਲਾ ਕੀਤਾ ਗਿਆ ਵੀ ਜਿਹੜੀਆਂ Punjab ਦੀਆਂ ਸਰਪੰਚਣੀਆਂ, ਕਿਸੇ ਵੀ ਪਿੰਡ ਦੀ ਸਰਪੰਚਣੀ ਹੋਵੇ, ਉਹਨਾਂ ਨੂੰ ਅਸੀਂ ਹਜ਼ੂਰ ਸਾਹਿਬ ਲੈ ਕੇ ਜਾਵਾਂਗੇ, ਉਹਨਾਂ ਨੂੰ ਬਾਬੇ ਦੇ ਦਰਸ਼ਨ ਕਰਾ ਕੇ ਲਿਆਵਾਂਗੇ, ਮਹਾਰਾਸ਼ਟਰ ਦੇ ਵਿੱਚ 2 ਦਿਨ ਦੀ ਕੋਈ ਟ੍ਰੇਨਿੰਗ ਕੈਂਪ ਲਾਵਾਂਗੇ। ਅਗਲੀ ਗੱਲ ਇਹ ਕਹੀ ਗਈ ਹੈ ਵੀ ਡੈਮਾਂ ਤੋਂ CISF ਦੀ ਤਾਇਨਾਤੀ ਦਾ ਫੈਸਲਾ ਰੱਦ ਕਰਨ ਦੇ ਲਈ ਤੇ ਸਰਕਾਰ ਮਤਾ ਲੈ ਕੇ ਆਊਗੀ। ਸੋ ਇਹ ਤਿੰਨ ਚਾਰ ਜਿਹੜੇ ਮਹੱਤਵਪੂਰਨ ਨੁਕਤੇ ਚੁੱਕੇ ਗਏ ਆ ਤੇ ਵੇਹਨੇ ਭਾਈ ਕੀ ਬਣਦਾ। ਪਰ ਇਹ ਹੈ ਜੀ ਕਿ ਸਭ ਦਾ ਧਿਆਨ ਇਸ ਗੱਲ ਦੇ ਵੱਲ ਟਿਕਿਆ ਹੋਇਆ ਵੀ ਅੱਜ ਕੀ ਬਣਨਾ, ਅੱਜ ਕੀ ਹੋਊਗਾ। ਫਿਰ ਕੱਲ੍ਹ ਦੀ ਮੀਟਿੰਗ ਦੇ ਵਿੱਚ ਤਾਂ ਜੋ ਵੀ ਇਹਨਾਂ ਨੇ ਫੈਸਲੇ ਕਰਨੇ ਕਰ ਲਏ ਆ, ਪਰ ਅੱਜ ਦੀ ਜਿਹੜੀ ਵਿਧਾਨ ਸਭਾ ਦੀ ਕਾਰਵਾਈ ਉਹਦੇ ਵੱਲ ਸਭ ਦਾ ਧਿਆਨ ਹੁਣ ਟਿਕਿਆ ਹੋਇਆ ਜੀ।
ਜੀ। ਤੇ ਟਹਿਣਾ ਸਾਹਿਬ, ਆਪਾਂ ਹਰ ਰੋਜ਼ ਹੀ ਤਕਰੀਬਨ ਖਬਰਾਂ ਦੇ ਵਿੱਚ ਇਸ ਖਬਰ ਦੀ ਸਾਂਝ ਪਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਸੁਰੱਖਿਆ ਹੈ Punjab ਦੇ ਵਿੱਚ ਉਹ ਇੱਕ ਬਹੁਤ ਵੱਡਾ ਮੁੱਦਾ ਬਣ ਗਿਆ ਜੀ, ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਉਹ ਡਰੇ ਸਹਿਮੇ ਹੋਏ ਨੇ ਔਰ ਗੈਂਗਸਟਰਾਂ ਦੇ ਮੁੱਦੇ ਤੇ ਵੀ ਸਿਆਸੀ ਡਰਾਮੇਬਾਜ਼ੀ ਨੇ ਜ਼ੋਰ ਫੜਿਆ ਹੋਇਆ ਜੀ, ਹੱਲ ਕਿਤੇ ਵੀ ਨਜ਼ਰ ਨਹੀਂ ਆ ਰਿਹਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਗੱਲ ਇਹ ਆ ਵੀ ਗੈਂਗਸਟਰਾਂ ਦੇ ਮੁੱਦੇ ਦੇ ਉੱਤੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਸਿਆਸੀ ਡਰਾਮੇਬਾਜ਼ੀ ਨੇ ਜ਼ੋਰ ਫੜਿਆ ਪਿਆ। ਉਸ ਤੋਂ ਅਗਲੀ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਇਹ ਜ਼ੋਰ ਫੜਿਆ ਹੋਇਆ ਤੇ ਮੈਨੂੰ ਲੱਗਦਾ ਵੀ ਇਹਨਾਂ ਨੂੰ ਕੋਈ ਇਹ ਥੋੜ੍ਹੀ ਹੈ ਵੀ ਭਾਈ ਅਸੀਂ ਇਸ ਮਸਲੇ ਦੇ ਉੱਤੇ ਤੇ ਕੋਈ ਗੰਭੀਰ ਹੋਣਾ ਤੇ ਸਾਨੂੰ ਇਸ ਮਸਲੇ ਦੇ ਉੱਤੇ ਕੁਝ ਮਿਲ ਬੈਠ ਕੇ ਸੋਚਣਾ ਚਾਹੀਦਾ। ਇਹਨਾਂ ਦੇ ਲਈ ਤਾਂ ਤਮਾਸ਼ਾ, ਜਿਹੜੇ ਬੰਦੇ ਦਾ ਪਰਿਵਾਰ ਦਾ ਕੋਈ ਜੀਅ ਤੁਰ ਗਿਆ ਹੁੰਦਾ, ਦੁੱਖ ਸਿਰਫ ਉਹਨੂੰ ਹੁੰਦਾ, ਬਾਕੀ ਤਾਂ ਸਿਆਸੀ ਲੋਕਾਂ ਦੇ ਲਈ ਪਖੰਡਬਾਜ਼ੀ ਆ। ਅੱਜ ਦੇਖੋ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਆ ਵੀ BJP ਹੈ ਜਿਹੜੀ ਤੇ ਉਹਨੇ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕੀਤੀ ਆ।
ਅੱਜ ਬੀਜੇਪੀ ਇਹ ਗੱਲ ਕਹਿੰਦੀ ਆ ਵੀ ਆਮ ਆਦਮੀ ਪਾਰਟੀ ਹੈ ਜਿਹੜੀ, ਤੇ ਉਹਨਾਂ ਨੇ ਜਦੋਂ ਬਠਿੰਡੇ ਦੇ ਵਿੱਚ ਲਾਰੈਂਸ ਬਿਸ਼ਨੋਈ ਸੀ ਤੇ ਉਸ ਵੇਲੇ ਇੰਟਰਵਿਊ ਕਿਉਂ ਕਰਵਾਈਆਂ? ਵਿਰੋਧੀ ਧਿਰਾਂ ਜਿਹੜੀਆਂ ਉਹ ਇਹ ਗੱਲ ਕਹਿੰਦੀਆਂ ਵੀ Punjab ਦੇ ਵਿੱਚ ਗੋਲੀਆਂ ਚੱਲਦੀਆਂ, ਠਾਹ ਠੂਹ ਪਤਾ ਨਹੀਂ ਕਿਹੜੇ ਵੇਲੇ ਕਿਹਨੂੰ ਕੋਈ ਮਾਰ ਜੇ, ਇਹ ਕੋਈ ਫਿਕਰਮੰਦੀ ਹੈ ਨਹੀਂ ਗੀ। ਸੋ ਪਰ ਦੇਖੋ ਹੁਣ ਲੰਘੇ ਕੱਲ ਮਨਜਿੰਦਰ ਸਿਰਸਾ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਜਿਹੜੇ ਦੋ ਮੁੰਡੇ ਇਹਨਾਂ ਨੇ ਅਬੋਹਰ ਕਾਂਡ ਦੇ ਮਾਮਲੇ ਦੇ ਵਿੱਚ ਮਾਰੇ ਆ, ਇਨਕਾਊਂਟਰ ਕੀਤੇ ਆ, ਕਹਿੰਦੇ ਜੀ ਇਸ ਗੱਲ ਦੀ ਭਗਵੰਤ ਮਾਨ ਨੂੰ ਚਾਹੀਦਾ ਵੀ CBI ਤੋਂ ਪੜਤਾਲ ਕਰਵਾਈ ਜਾਵੇ ਵੀ ਇਹ ਮੁੰਡੇ ਸਹੀ ਮਾਰੇ ਆ ਜਾਂ ਗਲਤ ਮਾਰੇ, ਸੱਚ ਸਾਹਮਣੇ ਆਉਣਾ ਚਾਹੀਦਾ। ਅਮਨ ਅਰੋੜਾ ਨੇ ਇਹ ਗੱਲ ਕਹੀ ਆ ਵੀ ਇਸ ਗੱਲ ਤੋਂ ਪਤਾ ਲੱਗ ਜਾਂਦਾ ਵੀ ਸਿਰਸਾ ਹੋਰਾਂ ਦਾ ਗੈਂਗਸਟਰ ਪ੍ਰੇਮ ਕਿੰਨਾ, ਇੱਥੋਂ ਪਤਾ ਲੱਗਦਾ ਵੀ ਭਾਈ ਇਹ ਉਹਨਾਂ ਦੇ ਪੱਖ ਦੇ ਵਿੱਚ ਕਿੰਨਾ ਭੁਗਤਦੇ ਆ। ਸੋ ਹਾਲੇ ਭੋਗ ਨਹੀਂ ਪਿਆ, ਸੰਜੇ ਵਰਮਾ ਕੁੜਤਾ ਪਜਾਮਾ ਕਾਰੋਬਾਰੀ ਦਾ ਹਾਲੇ ਭੋਗ ਨਹੀਂ ਪਿਆ, ਇਹਨਾਂ ਨੇ ਆਪਦੇ ਠੋਲੇ ਛੱਡਣੇ ਸ਼ੁਰੂ ਕਰਤੇ ਆ, ਕਿਉਂਕਿ ਇਹਨਾਂ ਦਾ ਥੋੜ੍ਹੀ ਕੋਈ ਨੁਕਸਾਨ ਹੋਇਆ, ਨੁਕਸਾਨ ਤਾਂ ਉਹਨਾਂ ਦੇ ਪਰਿਵਾਰ ਦਾ ਹੋਇਆ, ਸਾਰੀ ਉਮਰ ਦੇ ਲਈ ਹੋਇਆ। ਸੋ ਹਮੇਸ਼ਾ ਹੀ ਆਹ ਕੁਝ ਹੁੰਦਾ ਵੀ ਭਾਈ ਜਿਨ੍ਹਾਂ ਦਾ ਕੋਈ ਗਿਆ ਹੁੰਦਾ ਸਿਰਫ ਉਹਨਾਂ ਨੂੰ ਪੀੜ ਦਾ ਪਤਾ ਲੱਗਦਾ, ਬਾਕੀਆਂ ਵਾਸਤੇ ਡਰਾਮੇਬਾਜ਼ੀ ਬਣ ਕੇ ਰਹਿ ਜਾਂਦੀ ਹੈ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਹ ਖਬਰ ਆਈ ਸੀ ਕਿ ਮੋਟਰਸਾਈਕਲ ਸਵਾਰ ਇੱਕ ਬੋਰੀ ਜਿਹੜੀ ਹੈ ਉਹ ਸੁੱਟ ਕੇ ਗਏ, ਜਿਸ ਤੋਂ ਬਾਅਦ ਦੇ ਵਿੱਚ ਜਦੋਂ ਬੋਰੀ ਨੂੰ ਖੋਲ ਕੇ ਵੇਖਿਆ ਗਿਆ ਤੇ ਉਹਦੇ ਵਿੱਚ ਲਾਸ਼ ਸੀ। ਇਸ ਮਾਮਲੇ ਦੇ ਵਿੱਚ 3 ਜਣੇ ਗ੍ਰਿਫਤਾਰ ਕੀਤੇ ਗਏ ਨੇ ਜੀ।
ਬਿਲਕੁਲ ਜੀ ਬਿਲਕੁਲ, ਇਸ ਮਾਮਲੇ ਦੇ ਵਿੱਚ ਹੁਣ 3 ਜਣੇ ਗ੍ਰਿਫਤਾਰ ਕੀਤੇ ਗਏ ਆ। ਆਪਾਂ ਕੱਲ੍ਹ ਵੀ ਖਬਰ ਸਾਂਝੀ ਕੀਤੀ ਸੀ, ਲੋਕਾਂ ਦੇ ਵਿੱਚ ਡਰ ਨਾਂ ਦੀ ਚੀਜ਼ ਕੋਈ ਨਹੀਂ ਰਹੀ। ਲੋਕ ਤਾਂ ਇਹ ਸਮਝਦੇ ਵੀ ਭਾਈ ਇਹ ਬਸ ਡਰਾਮਾ ਹੀ ਆ, ਤੇ ਲੋਕ ਹਰ ਗੱਲ ਨੂੰ ਡਰਾਮੇਬਾਜ਼ੀ ਸਮਝ ਕੇ ਚਲਾਉਂਦੇ ਆ। ਹੁਣ ਜਿਹੜੀ ਜਾਣਕਾਰੀ ਆਈ ਆ ਉਹ ਇਹ ਸੀ ਵੀ ਭਾਈ ਲੁਧਿਆਣੇ ਦੇ ਵਿੱਚ ਤੇ ਫਿਰੋਜ਼ਪੁਰ ਰੋਡ ਦੇ ਉੱਤੇ ਮੋਟਰਸਾਈਕਲ ਤੇ ਚਿੱਟੇ ਦਿਨ ਦੁਪਹਿਰ ਦੇ ਵੇਲੇ ਤੇ ਮੋਟਰਸਾਈਕਲ ਦੇ ਉੱਤੇ ਆਉਂਦੇ ਦੋ ਜਣੇ ਤੇ ਡਿਵਾਈਡਰ ਦੇ ਉੱਤੇ ਬੋਰੀ ਸੁੱਟ ਕੇ ਜਾਣ ਲੱਗਦੇ ਤੇ ਲੋਕ ਉੱਥੇ ਇਕੱਠੇ ਹੋ ਜਾਂਦੇ ਵੀ ਬੋਰੀ ਦੇ ਵਿੱਚ ਕੀ ਆ। ਉਹ ਕਹਿੰਦੇ ਜੀ ਅੰਬ ਆ ਇਹਦੇ ਵਿੱਚ, ਗਲੇ ਸੜੇ ਅੰਬ, ਅੰਬ ਖਰਾਬ ਹੋ ਗਏ ਸੀ। ਲੋਕਾਂ ਨੂੰ ਮੁਸ਼ਕ ਆਉਂਦਾ, ਲੋਕਾਂ ਨੂੰ ਸ਼ੱਕ ਪੈਂਦਾ, ਉਹ ਜਦੋਂ ਬੋਰੀ ਖੁਲਵਾਉਣ ਲੱਗਦੇ ਤੇ ਮੋਟਰਸਾਈਕਲ ਛੱਡ ਕੇ ਭੱਜ ਜਾਂਦੇ ਆ। ਲਓ ਜੀ, ਉਸ ਤੋਂ ਬਾਅਦ ਹੁਣ ਪਤਾ ਲੱਗਾ ਜੀ ਪੁਲਿਸ ਨੇ 3 ਜਣੇ ਇਸ ਮਾਮਲੇ 'ਚ ਗ੍ਰਿਫਤਾਰ ਕਰ ਲਏ ਆ। ਉਹ ਕਿਵੇਂ? ਕਹਿੰਦੇ ਜੀ ਇਹ ਔਰਤ ਦਾ ਨਾਂ ਹੈਗਾ ਰੇਸ਼ਮਾ। ਇਹ ਔਰਤ ਦਾ ਆਪਦੇ ਸੱਸ ਸਹੁਰੇ ਦੇ ਨਾਲ ਕਰੂਰਾ ਨਹੀਂ ਸੀ ਮੇਲ ਖਾਂਦਾ। ਘਰ ਵਾਲਾ ਇਹਦਾ ਲਖਨਊ ਦੇ ਵਿੱਚ ਰਹਿੰਦਾ, ਇਹਦਾ ਬੱਚਾ ਇੱਕ ਉਹ ਵੀ ਲਖਨਊ ਦੇ ਵਿੱਚ ਰਹਿੰਦਾ। ਤੇ ਹੁਣ ਪਤਾ ਲੱਗਾ ਜੀ ਇਸ ਮਾਮਲੇ 'ਚ ਨਵਾਂ ਮੋੜ ਆਇਆ ਵੀ ਇਹ ਨਾ ਜਿਹੜੇ ਚਰਿੱਤਰ ਦੇ ਉੱਤੇ ਵੀ ਸ਼ੱਕ ਕਰਦੇ ਸੀ, ਇਹ ਰਾਤ ਨੂੰ ਲੇਟ ਆਉਂਦੀ ਹੁੰਦੀ ਸੀ, ਪਤਾ ਨਹੀਂ ਕੀ ਕਰਦੀ ਸੀ। ਜਦੋਂ ਇਹ ਘਰੇ ਆਈ ਤੇ ਸੱਸ ਸਹੁਰੇ ਨੇ ਇਹਦਾ ਗਲ ਘੁੱਟਤਾ। ਫਿਰ ਇਹਨੂੰ ਸਵੇਰੇ ਕਹਿੰਦੇ ਵੀ ਉੱਠ ਕੇ ਤੇ ਆਪਦੇ ਰਿਸ਼ਤੇਦਾਰ ਨੂੰ ਬੁਲਾਇਆ ਤੇ ਉਹਨੂੰ ਕਹਿੰਦੇ ਜੀ ਆਪਾਂ ਬੋਰੀ ਸੁੱਟ ਕੇ ਆਉਣੀ ਆ। ਤੇ ਉਹ ਬੋਰੀ ਸੁੱਟਣ ਆਏ ਸੀ, ਜਿਹਦੇ ਕਰਕੇ ਇੱਕ ਤਾਂ ਮਗਰ ਬੈਠਾ ਸੀ ਜਿਹੜਾ ਮੁੰਡਾ, ਉਹ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਦੋ ਜਾਣੇ ਜਿਨ੍ਹਾਂ ਨੇ ਕਤਲ ਕੀਤਾ ਇਹਦਾ, ਉਹ ਵੀ ਗ੍ਰਿਫਤਾਰ ਕਰ ਲਏ। ਮਤਲਬ ਸਵਾਲ ਤਾਂ ਸਿਰਫ ਇਹ ਪੈਦਾ ਹੁੰਦਾ ਵੀ ਆਪਣੇ Punjab ਦੇ ਵਿੱਚ ਬੇਡਰੀ ਐਸੀ ਆ, ਕਾਨੂੰਨ ਨਾਂ ਦੀ ਚੀਜ਼ ਦਾ ਡਰ ਕੋਈ ਨਹੀਂ ਰਹਿ ਗਿਆ ਵੀ ਬੰਦਾ ਮੋਟਰਸਾਈਕਲ ਦੇ ਉੱਤੇ ਲਾਸ਼ ਰੱਖ ਕੇ ਤੁਰਿਆ ਫਿਰਦਾ ਦੁਪਹਿਰ ਦੇ ਵੇਲੇ ਵੀ।
ਜੀ ਬਿਲਕੁਲ, ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ ਕਿ ਲੋਕਾਂ ਦਾ ਡਰ ਹੀ ਖਤਮ ਹੋ ਗਿਆ। ਖੈਰ, ਗੁਜਰਾਤ ਦੇ ਵਿੱਚ ਬਹੁਤ ਵੱਡਾ ਪੁਲ ਹਾਦਸਾ ਵਾਪਰਿਆ, ਨਦੀ ਦੇ ਵਿੱਚੋਂ 16 ਲਾਸ਼ਾਂ ਮਿਲੀਆਂ ਨੇ ਜੀ ਹੁਣ ਤਾਈਂ।
ਹਾਂ ਬਿਲਕੁਲ ਜੀ ਬਿਲਕੁਲ, ਗੁਜਰਾਤ ਦੇ ਵਿੱਚ ਇਹ ਬਹੁਤ ਵੱਡਾ ਪੁਲ ਹਾਦਸਾ ਵਾਪਰਿਆ। ਨਦੀ ਦੇ ਵਿੱਚੋਂ ਹੁਣ ਤੱਕ 16 ਲਾਸ਼ਾਂ ਮਿਲੀਆਂ। ਇਹ ਜਿਹੜੀ ਗੁਜਰਾਤ ਦੇ ਵਿੱਚ ਵਡੋਦਰਾ ਖੇਤਰ ਦੇ ਵਿੱਚ ਵਾਪਰਿਆ ਤੇ ਨਦੀ ਦੇ ਉੱਤੇ ਜਿਹੜਾ ਪੁਲ ਆ ਬਹੁਤ ਉੱਚਾ, ਇਹ ਜਿਹੜਾ ਪੁਲ ਆ ਇਹ ਟੁੱਟ ਗਿਆ। ਜਦੋਂ ਉੱਥੇ ਗੱਡੀਆਂ ਜਾਂਦੀਆਂ ਸੀਗੀਆਂ, ਕਾਰਾਂ, ਬੱਸਾਂ, ਟਰੱਕਾਂ ਦਾ ਸਫ਼ਰ ਚੱਲਦਾ ਸੀਗਾ, ਤੇ ਉਸ ਵੇਲੇ ਪਤਾ ਲੱਗਾ ਜੀ ਕਿ ਉੱਥੇ ਇਹ ਡਿੱਗ ਪਿਆ ਤੇ ਜਿਹਦੇ ਕਰਕੇ ਪਤਾ ਲੱਗਾ ਵੀ ਇੱਥੇ ਹੁਣ ਤੱਕ 16 ਲੋਕਾਂ ਦੀ ਮੌਤ ਦੀ ਖਬਰ ਮਿਲੀ, 16 ਲੋਕ ਮਾਰੇ ਗਏ ਆ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਇਹਨਾਂ 16 ਲੋਕਾਂ ਤੋਂ ਇਲਾਵਾ 2-3 ਜਾਣੇ ਹਾਲੇ ਵੀ ਲਾਪਤਾ ਹੈਗੇ ਆ। ਉਹਨਾਂ ਦੇ ਬਾਰੇ ਹਾਲੇ ਪਤਾ ਨਹੀਂ ਗਾ ਵੀ ਉਹ ਕਿਹੜੇ ਪਾਸੇ ਆ, ਪਾਣੀ ਦੇ ਵਿੱਚੋਂ ਮਿਲਣਗੇ ਕਿ ਨਹੀਂ। ਮੌਤ ਤਾਂ ਚਲੋ ਉਹਨਾਂ ਦੀ ਵੀ ਹੋ ਹੀ ਗਈ ਹੋਣੀ ਹੈ, 100% ਆ, ਪਰ ਗੱਲ ਇਹ ਜੀ ਕਿ ਇਹ ਬੜਾ ਵੱਡਾ ਹਾਦਸਾ ਵਾਪਰਿਆ ਤੇ ਲੋਕਾਂ ਨੇ ਇਹ ਗੱਲ ਕਹੀ ਆ। ਉਹ ਕਹਿੰਦੇ ਜੀ ਕਿ ਦੇਖੋ, ਅਸੀਂ 45 ਸਾਲ ਪੁਰਾਣਾ ਇਹ ਪੁਲ ਆ, ਲਗਾਤਾਰ ਮੰਗ ਕਰ ਰਹੇ ਸੀਗੇ ਵੀ ਭਾਈ ਇਸ ਪੁਲ ਦੀ ਮੁਰੰਮਤ ਕੀਤੀ ਜਾਵੇ, ਇਸ ਪੁਲ ਨੂੰ ਸਹੀ ਤਰੀਕੇ ਨਾਲ ਬਣਾਇਆ ਜਾਵੇ, ਪਰ ਕਿਸੇ ਨੇ ਇਸ ਗੱਲ ਦੇ ਵੱਲ ਗੌਰ ਨਹੀਂ ਕੀਤੀ। ਤੇ ਉਹ ਕਹਿੰਦੇ ਜੀ ਅੱਜ ਇਹ ਹਾਲਾਤ ਬਣ ਗਏ ਆ ਵੀ ਭਾਈ ਇੱਥੇ ਬੰਦਿਆਂ ਦੀ, ਲੋਕਾਂ ਦੀ ਮੌਤ ਹੋ ਗਈ ਆ ਤੇ ਕਹਿੰਦੇ ਜੀ ਹੁਣ ਸਰਕਾਰਾਂ ਇਹਦੇ ਤੇ ਕੁਸਕਣਗੀਆਂ, ਇਹਦੇ ਬਾਰੇ ਹੁਣ ਕਹਿਣਗੀਆਂ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ। ਜੇਕਰ ਵੇਲੇ ਸਿਰ ਸਭ ਕੁਝ ਕੀਤਾ ਹੁੰਦਾ ਤਾਂ ਅੱਜ ਲੋਕਾਂ ਦੀਆਂ ਜ਼ਿੰਦਗੀਆਂ ਨਾ ਜਾਂਦੀਆਂ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਕਹਿੰਦੇ ਜੰਮੂ ਤੋਂ ਮਾਲ ਗੱਡੀ ਆਈ ਜਿਹੜੀ ਪਠਾਨਕੋਟ ਦੇ ਕੋਲ ਲੀਹੋਂ ਲੱਥ ਗਈ ਹੈ ਜੀ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਕਿਉਂਕਿ ਮਾਲ ਗੱਡੀ ਸੀਗੀ, ਇਹਦੇ ਵਿੱਚ ਸਿਰਫ ਸਮਾਨ ਸੀਗਾ ਲੱਦਿਆ ਹੋਇਆ। ਤੇ ਪਤਾ ਲੱਗਾ ਜੀ ਕਿ ਇਹ ਗੱਡੀ ਜਿਹੜੀ ਕਿ ਜੰਮੂ ਕਸ਼ਮੀਰ ਤੋਂ ਆਈ ਤੇ ਪਠਾਨਕੋਟ ਦੇ ਵੱਲ ਜਾ ਰਹੀ ਸੀ ਤੇ ਮਾਧੋਪੁਰ ਰੇਲਵੇ ਸਟੇਸ਼ਨ ਦੇ ਉੱਤੇ ਇਹ ਗੱਡੀ ਡੀਰੇਲ ਹੋ ਗਈ। ਇਹ ਪਟੜੀ ਤੋਂ ਇਹਦੇ 3 ਡੱਬੇ ਤੇ ਇੰਜਣ ਲਹਿ ਗਿਆ। ਤੇ ਹੁਣ ਇਸ ਮਾਮਲੇ ਦੇ ਉੱਤੇ ਪਤਾ ਲੱਗਾ ਵੀ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ। ਪਰ ਇੰਨੀ ਗੱਲ ਜ਼ਰੂਰ ਆ ਵੀ ਭਾਈ ਜਦੋਂ ਇਹ ਲੱਥੀ ਲੀਹੋਂ ਤੇ ਫਿਰ ਇਸ ਟਰੈਕ ਤੋਂ ਲੰਘਣ ਵਾਲੀਆਂ ਹੋਰ ਗੱਡੀਆਂ ਦਾ ਰੂਟ ਡਾਇਵਰਟ ਕਰਨਾ ਪਿਆ ਤੇ ਕਈ ਗੱਡੀਆਂ ਲੇਟ ਹੋਈਆਂ, ਪਿੱਛੇ ਖੜੀਆਂ ਰਹੀਆਂ, ਕੋਈ ਅੱਗੇ ਖੜੀ ਰਹੀ। ਸੋ ਅਗਲੀ ਜਾਣਕਾਰੀ ਇਹ ਜਾਣਕਾਰੀ ਵਿੱਚੋਂ ਨਿਕਲ ਕੇ ਆਈ ਕਿ ਅਸਲ ਦੇ ਵਿੱਚ ਜਿਹੜੀਆਂ ਰੇਲ ਦੀ ਪਟੜੀ ਆ ਉਹਦੇ ਥੱਲਿਓਂ ਮਿੱਟੀ ਤੇ ਪੱਥਰ ਨਿਕਲ ਗਏ, ਵੱਟੇ ਜਿਹੜੇ ਪਾਏ ਹੁੰਦੇ ਆ। ਮੀਂਹ ਪੈਣ ਦੇ ਕਰਕੇ ਇਹ ਪਟੜੀ ਕਮਜ਼ੋਰ ਹੋ ਗਈ ਸੀ, ਜਿਹਦੇ ਕਰਕੇ ਜਦੋਂ ਇਹ ਉੱਥੇ ਪਹੁੰਚੀ ਤੇ ਭਾਈ ਇਹਦਾ ਬੈਲੈਂਸ ਵਿਗੜ ਗਿਆ ਤੇ ਇਹਦੇ ਡੱਬੇ ਲਹਿ ਗਏ। ਸ਼ੁਕਰ ਇਸ ਗੱਲ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਦੁੱਖ ਇਸ ਗੱਲ ਦਾ ਵੀ ਚਲੋ ਇਹ ਗੱਡੀ ਲੀਹੋਂ ਲੱਥ ਗਈ ਆ, ਸਮਾਂ ਬਰਬਾਦ ਹੋਇਆ, ਮਿਹਨਤ ਕਰਨੀ ਪਈ ਆ ਮੁੜ ਕੇ ਟਰੈਕ ਤੇ ਚੜਾਉਣ ਵਾਸਤੇ।
ਜੀ ਟਹਿਣਾ ਸਾਹਿਬ, ਸੋਸ਼ਲ ਮੀਡੀਆ ਤੇ ਇੱਕ ਖਬਰ ਬਹੁਤ ਜ਼ਿਆਦਾ ਅੱਗੇ ਤੋਂ ਅੱਗੇ ਵਧੀ, ਅੱਗੇ ਤੋਂ ਅੱਗੇ ਫੈਲੀ ਕਿ ਸਾਬਕਾ ਰਾਜਪਾਲ ਸੱਤਿਆਪਾਲ ਮਲਿਕ ਨਹੀਂ ਰਹੇ ਸਾਡੇ ਵਿਚਕਾਰ, ਤੇ ਹੁਣ ਇਹ ਖਬਰ ਆ ਰਹੀ ਹੈ ਕਿ ਇਹ ਅਸਲ ਖਬਰ ਨਹੀਂ ਹੈ, ਅਫਵਾਹ ਹੈ।
ਹਾਂ ਬਿਲਕੁਲ ਜੀ, ਇਹ ਤਾਂ ਸਾਡੇ ਦੇਸ਼ ਦੇ ਲੋਕਾਂ ਦੀ ਇੱਕ ਭੈੜ ਆ ਨਾ ਵੀ ਉਹਨਾਂ ਨੇ ਬੈਠੇ ਬੈਠੇ ਕੋਈ ਨਾ ਕੋਈ ਛੁਰਲੀ ਛੱਡਣੀ ਹੁੰਦੀ ਹੈ, ਤੇ ਇਹ ਛੁਰਲੀ ਦੇ ਵਿੱਚੋਂ ਨਿਕਲੀ ਹੋਈ ਨਵੀਂ ਇਹ ਖਬਰ ਆ ਵੀ ਭਾਈ ਸਾਬਕਾ ਜਿਹੜੇ ਰਾਜਪਾਲ ਸਾਹਿਬ ਨੇ ਸੱਤਿਆਪਾਲ ਮਲਿਕ, ਉਹਨਾਂ ਦੀ ਕਹਿੰਦੇ ਮੌਤ ਹੋ ਗਈ ਆ। ਪਰ ਨਹੀਂ ਜੀ, ਉਹਨਾਂ ਦੀ ਮੌਤ ਨਹੀਂ ਹੋਈ। ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ, ਉਹਨਾਂ ਦੇ ਪੀਏ ਨੇ ਇਹ ਜਾਣਕਾਰੀ ਖੁਦ ਦਿੱਤੀ ਆ ਕਿ ਭਾਈ ਉਹਨਾਂ ਦੀ ਮੌਤ ਨਹੀਂ ਹੋਈ ਤੇ ਉਹ ICU ਦੇ ਵਿੱਚ ਆ, ਉਹਨਾਂ ਦੇ ਲਈ ਦੁਆਵਾਂ ਕਰੋ ਤੇ ਜਿਹੜੇ ਲੋਕਾਂ ਨੇ ਇਹ ਅਫਵਾਹਾਂ ਫੈਲਾਈਆਂ ਤੇ ਉਹਦੇ ਉੱਤੇ ਉਹ ਕਹਿੰਦੇ ਜੀ ਯਕੀਨ ਨਾ ਕਰੋ। ਇਹ ਮੈਂ ਸੋਚਦਾ ਹੁੰਦਾ ਅਕਸਰ ਹੈਰਾਨੀ ਵਾਲੀ ਗੱਲ ਹੁੰਦੀ ਹੈ ਵੀ ਲੋਕ ਕਦੇ ਕਿਹਦੇ ਬਾਰੇ ਕੁਛ ਕਹਿਤਾ, ਕਦੇ ਕਿਹਦੇ ਬਾਰੇ ਕੁਛ ਕਹਿਤਾ। ਸੱਤਿਆਪਾਲ ਮਲਿਕ ਸਾਹਿਬ ਬਹੁਤ ਵੱਡੀ ਹਸਤੀ ਆ। ਉਹਨਾਂ ਨੇ ਕਿਸਾਨ ਅੰਦੋਲਨ ਦੇ ਵਿੱਚ, ਕਿਸਾਨੀ ਦੇ ਪੱਖ ਦੇ ਵਿੱਚ ਬਹੁਤ ਕੁਝ ਕਿਹਾ ਸੀ, ਮੋਦੀ ਸਰਕਾਰ ਦੀਆਂ ਨੀਤੀਆਂ ਦੇ ਉੱਤੇ ਬੜੇ ਸਵਾਲ ਚੱਕੇ ਸੀ। ਇਹ ਵੱਖਰੀ ਗੱਲ ਹੈ ਵੀ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਇਹਨਾਂ ਨੂੰ ਕਥਿਤ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਮੋਦੀ ਸਰਕਾਰ ਨੇ ਘੇਰਾ ਪਾਇਆ ਹੋਇਆ, ਏਜੰਸੀਆਂ ਨੇ ਘੇਰਾ ਪਾਇਆ ਹੋਇਆ, ਪਰ ਇਹ ਬਿਮਾਰ ਕਾਫੀ ਲੰਮੇ ਸਮੇਂ ਤੋਂ ਚੱਲਦੇ ਆ। ਇਹ ਹਸਪਤਾਲ ਦੇ ਵਿੱਚ ਦਾਖਲ ਆ, ICU ਦੇ ਵਿੱਚ ਭਰਤੀ ਆ, ਤੇ ਹੁਣ ਖਬਰ ਇਹ ਆ ਗਈ ਜੀ ਕਿ ਇਹਨਾਂ ਦੀ ਮੌਤ ਹੋ ਗਈ ਆ। ਇਹੋ ਜਿਹੀ ਹਾਲੇ ਕੋਈ ਖਬਰ ਨਹੀਂ ਆਈ। ਇਹ ਖਬਰ ਸੱਚੀ ਵੀ ਨਾ ਹੋਵੇ ਇਹਦੀ ਕਾਮਨਾ ਕਰਦੇ ਆ, ਪਰ ਜਿਹਨਾਂ ਨੂੰ ਕਾਹਲ ਬਹੁਤ ਪਈ ਹੁੰਦੀ ਹੈ ਵੀ ਭਾਈ ਅੱਗ ਲੱਗੀ ਵਾਲਿਆਂ ਵਾਂਗੂ ਉਹਦੇ ਬਾਰੇ ਖਬਰ ਪੇਸ਼ ਕਰ ਦਿਓ, ਉਹਦੇ ਬਾਰੇ ਪੇਸ਼ ਕਰ ਦਿਓ, ਇਹ ਉਹਨਾਂ ਦੀ ਕਰਤੂਤ ਸੀਗੀ। ਤੇ ਭਾਈ ਸਭ ਕੁਝ ਠੀਕ ਰਵੇ, ਇਹ ਚੜ੍ਹਦੀ ਕਲਾ ਦੇ ਵਿੱਚ ਹੋ ਜਾਣ। ਉਸ ਤੋਂ ਅਗਲੀ ਗੱਲ ਜਿਹੜੀ ਇੱਕ ਮਹੱਤਵਪੂਰਨ ਮੇਰੇ ਚੇਤੇ ਦੇ ਵਿੱਚੋਂ ਨਿਕਲ ਨਾ ਜਾਵੇ, ਲੰਘੇ ਕੱਲ Kapil Sharma ਦੇ ਕੈਨੇਡਾ ਦੇ ਸਰੀ ਸ਼ਹਿਰ ਵਾਲੇ ਕੈਫੇ ਦੇ ਉੱਤੇ ਗੋਲੀਆਂ ਚੱਲੀਆਂ। ਇਹ 3 ਦਿਨ ਪਹਿਲਾਂ ਇਹਦਾ ਉਦਘਾਟਨ ਕੀਤਾ ਗਿਆ ਸੀ, ਬੜਾ ਸੋਹਣਾ ਬਣਾਇਆ, Kaps cafe, KAPS cafe Canada ਇਹਦਾ ਨਾਂ ਰੱਖਿਆ ਗਿਆ। ਸੋ ਇੱਥੇ ਗੋਲੀਆਂ ਚੱਲੀਆਂ। ਗੋਲੀਆਂ ਚੱਲਣ ਤੋਂ ਬਾਅਦ ਨਵਾਂ ਸਵਾਲ ਖੜਾ ਹੋ ਗਿਆ ਵੀ ਭਾਈ ਆਹ ਕੀ ਬਣ ਗਿਆ, ਇਹ ਕਿਉਂ ਹੋ ਗਿਆ ਸਾਰਾ ਕੁਝ। ਜਾਣਕਾਰੀ ਇਹਦੇ ਵਿੱਚ ਇਹ ਪ੍ਰਾਪਤ ਹੋਈ ਹੈ ਵੀ ਹਰਜੀਤ ਸਿੰਘ ਲਾਡੀ ਤੇ ਤੂਫਾਨ ਸਿੰਘ ਦੇ ਨਾਂ ਦੇ ਉੱਤੇ ਪੋਸਟ ਪਾਈ ਗਈ ਆ ਕਿ Kapil Sharma ਦੇ ਵੱਲੋਂ ਇੱਕ ਸ਼ੋਅ ਦੇ ਵਿੱਚ ਨਿਹੰਗ ਸਿੰਘਾਂ ਦੇ ਉੱਤੇ ਕੋਈ ਟਿੱਪਣੀ ਕੀਤੀ ਗਈ ਆ, ਇਸ ਕਰਕੇ ਭਾਈ ਅਸੀਂ ਇਹਨੂੰ ਕਈ ਵਾਰੀ ਫੋਨ ਕੀਤਾ ਸੀ ਤੇ ਇਹਨੇ ਫੋਨ ਨਹੀਂ ਚੱਕਿਆ ਤੇ ਇਹਦੇ ਮੈਨੇਜਰ ਦੇ ਵੱਲੋਂ ਕੋਈ ਤਣ ਪੱਤਣ ਨਹੀਂ ਲਾਈ ਗਈ ਗੱਲ, ਇਸ ਕਰਕੇ ਭਾਈ ਅਸੀਂ ਧਿਆਨ ਖਿੱਚਣ ਦੇ ਲਈ ਇਹ ਸਾਰਾ ਕੁਝ ਕੀਤਾ ਹੈਗਾ। ਸੋ ਇਹ ਦੇਖੋ ਜੀ ਕਿ ਇੱਕ ਤਾਂ ਕੈਨੇਡਾ ਦੇ ਵਿੱਚ ਵੀ ਆਹ ਕੁਝ ਹੁੰਦਾ, ਇਹ ਕੁਝ Punjab ਦੇ ਵਿੱਚ ਵੀ ਹੁੰਦਾ, ਇਹ ਕੁਝ ਹੋਰ ਸੂਬਿਆਂ ਦੇ ਵਿੱਚ ਵੀ ਹੁੰਦਾ, ਤੇ ਇਹ ਕੁਝ ਪਤਾ ਨਹੀਂ ਕਦੋਂ ਮੁੱਕਣਾ। ਹੁਣ ਜਿਹੜੇ ਕੈਫੇ ਦਾ ਉਦਘਾਟਨ ਕਰਨ ਦਾ ਹਾਲੇ 3 ਦਿਨ ਪਹਿਲਾਂ ਹੋਇਆ ਤੇ ਚਾਅ ਵੀ ਨਹੀਂ ਮੁੱਕਿਆ ਹੋਣਾ, ਤੇ ਅੱਜ ਖਬਰਾਂ ਇਹ ਹੈ ਜੀ ਕਿ ਉਹਦਾ ਭਾਈ ਬਿਲਕੁਲ ਗੋਲੀਆਂ ਮਾਰ ਮਾਰ ਕੇ ਤੇ 9 ਗੋਲੀਆਂ ਚੱਲੀਆਂ ਇੱਥੇ, ਤੇ ਗੱਡੀ ਦੇ ਵਿੱਚ ਬੈਠ ਕੇ ਬੰਦਿਆਂ ਨੇ ਗੋਲੀਆਂ ਚਲਾਈਆਂ ਤੇ ਉਹਦੀ ਵੀਡੀਓ ਬਣਾ ਕੇ ਤੇ ਵਾਇਰਲ ਕੀਤੀ ਆ ਤੇ ਪੋਸਟ ਪਾ ਕੇ ਇਹਦੀ ਜ਼ਿੰਮੇਵਾਰੀ ਲਈ ਆ। ਸੋ ਆਹ ਵੇਰਵੇ ਆਏ ਜੀ।
ਜੀ ਤੇ ਟਹਿਣਾ ਸਾਹਿਬ, ਉੱਤਰਾਖੰਡ ਦੇ ਵਿੱਚ ਵੀ ਹਾਲਾਤ ਜਿਹੜੇ ਬੜੇ ਖਰਾਬ ਹੋਏ ਹੋਏ ਨੇ। ਉੱਤਰਾਖੰਡ 'ਚ ਭਾਰੀ ਮੀਂਹ ਦੇ ਨਾਲ ਹੁਣ ਤੱਕ 22 ਦੇ ਕਰੀਬ ਮੌਤਾਂ ਹੋ ਗਈਆਂ ਜੀ।
ਹਾਂ ਬਿਲਕੁਲ ਜੀ, ਜਿਵੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮੌਤਾਂ ਹੋਈਆਂ ਤੇ ਉੱਤਰਾਖੰਡ ਦੇ ਵਿੱਚ ਵੀ ਇਸੇ ਤਰੀਕੇ ਨਾਲ ਹੋਈਆਂ। ਉੱਤਰਾਖੰਡ ਦੇ ਵਿੱਚ ਜੀ ਹੁਣ ਤੱਕ 22 ਤੋਂ ਵੱਧ ਮੌਤਾਂ ਹੋ ਗਈਆਂ ਤੇ ਮੌਤਾਂ ਦਾ ਕਾਰਨ ਇਹ ਜੀ ਕਿ ਉੱਥੇ ਹਾਦਸੇ ਵਾਪਰੇ ਆ ਮੀਂਹ ਦੇ ਕਰਕੇ, ਸੜਕਾਂ ਟੁੱਟੀਆਂ, ਪਹਾੜ ਟੁੱਟੇ ਆ, ਘਰ ਵਹਿ ਗਏ ਆ, ਪਾਣੀ ਦੇ ਵਿੱਚ ਲੋਕ ਅੱਗੇ ਵਹਿ ਗਏ ਆ। ਸੋ ਇਹ ਜਾਣਕਾਰੀਆਂ ਆਈਆਂ। ਸੋ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਜਿਸ ਤਰੀਕੇ ਦੇ ਨਾਲ ਇਹ ਖਬਰਾਂ ਆਈਆਂ ਬੜੀਆਂ ਚਿੰਤਾਜਨਕ ਆ, ਕਿਉਂਕਿ ਉੱਥੇ ਵੀ ਸੈਂਕੜੇ ਕਰੋੜ ਰੁਪਈਏ ਦਾ ਹੁਣ ਤੱਕ ਨੁਕਸਾਨ ਹੋ ਗਿਆ। ਤੇ ਉੱਤਰਾਖੰਡ ਦੇ ਵਿੱਚ ਰੁਦਰਪ੍ਰਯਾਗ ਦੇ ਵਿੱਚ, ਬਾਗੇਸ਼ਵਰ ਦੇ ਵਿੱਚ, ਨੈਨੀਤਾਲ ਦੇ ਵਿੱਚ ਬਹੁਤ ਜ਼ਬਰਦਸਤ ਹੋਰ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ ਜੀ।
ਜੀ, ਤੇ Punjab ਦਾ ਮੌਸਮ ਕਿਵੇਂ ਹੈ ਸਰ?
Punjab ਦਾ ਮੌਸਮ ਠੀਕ ਹੈ ਜੀ। Punjab ਦੇ ਵਿੱਚ ਕੱਲ੍ਹ ਵੀ ਮੀਂਹ ਪਿਆ, Punjab ਦੇ ਵਿੱਚ ਅੱਜ ਵੀ ਮੀਂਹ ਪੈਣ ਦੀ ਭਵਿੱਖਬਾਣੀ ਹੈ। Punjab ਦੇ ਵਿੱਚ ਕਾਫੀ ਹੋਰ ਮੀਂਹ ਪੈਣਾ, ਇਹ ਮੌਸਮ ਵਿਭਾਗ ਦੀ ਜਾਣਕਾਰੀ ਹੈ। ਤੇ Punjab ਦੇ ਵਿੱਚ ਮੀਂਹ, ਚਲੋ ਇਹ ਇਹਨਾਂ ਦਿਨਾਂ ਦੇ ਵਿੱਚ ਮੀਂਹ ਤਾਂ ਪੈਂਦਾ ਹੀ ਹੁੰਦਾ, ਪਰ ਗੱਲ ਵੀ ਅੱਜ 27 ਹਾੜ ਦੀ ਗੱਲ ਕਰਦੇ ਹਾਂ ਤੇ ਹਾਲੇ ਸਾਉਣ ਭਾਦੋਂ ਦੇ ਮਹੀਨੇ ਸ਼ੁਰੂ ਹੋਣੇ ਆ, ਉਦੋਂ ਪਤਾ ਨਹੀਂ ਕੀ ਬਣਨਾ। ਪਰ Punjab ਦੇ ਵਿੱਚ ਮੀਂਹ ਕਣੀ ਤੋਂ ਬਚਾਅ ਦੇ ਲਈ ਕੀ ਪ੍ਰਬੰਧ ਆ, ਜੇਕਰ ਹੜ੍ਹ ਵਰਗੀ ਸਥਿਤੀ ਪੈਦਾ ਹੁੰਦੀ ਇਹਨਾਂ ਦੇ ਕੋਲੇ ਕੀ ਪ੍ਰਬੰਧ ਆ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਪਰ ਸਭ ਦਾ ਧਿਆਨ ਇਸ ਗੱਲ ਵੱਲ ਟਿਕਿਆ ਹੋਇਆ ਵੀ ਜੇਕਰ Punjab ਦੇ ਵਿੱਚ ਲਗਾਤਾਰ ਮੀਂਹ ਪੈਂਦਾ ਤਾਂ ਦਰਿਆਵਾਂ ਦੇ ਪੁਲ, ਚੋਅ, ਨਦੀਆਂ, ਨਹਿਰਾਂ, ਕੱਸੀਆਂ, ਸੂਏ, ਇਹਨਾਂ ਦਾ ਕੀ ਬਣੂਗਾ ਜੀ?
ਜੀ, ਤੇ ਟਹਿਣਾ ਸਾਹਿਬ, ਮਨੋਰੰਜਨ ਜਗਤ ਦਾ ਕੀ ਹਾਲ ਹੈ ਜੀ?
ਦੇਖੋ, ਮਨੋਰੰਜਨ ਜਗਤ ਹਾਲ ਦੀ ਘੜੀ ਤਾਂ ਸੁੰਨਾ ਜਿਹਾ ਹੀ ਹੈ ਜੀ। ਕੋਈ ਐਸੀ ਫਿਲਮ ਤਾਂ ਹੈ ਨਹੀਂ ਗੀ ਜਿਹੜੀ ਜ਼ਿਕਰਯੋਗ ਯੋਗਦਾਨ ਪਾ ਗਈ ਹੋਵੇ, ਜਿਹਦੇ ਵੱਲ ਸਭ ਦਾ ਧਿਆਨ ਹੋਵੇ ਵੀ ਭਾਈ ਇਹਨੇ ਤਾਂ ਕਮਾਲਾਂ ਕਰਤੀਆਂ। ਕੋਈ ਏਦਾਂ ਦੀ ਗੱਲ ਹਾਲੇ ਤੱਕ ਬਣ ਨਹੀਂ ਰਹੀ ਗੀ ਜੀ, ਕੋਈ ਬਹੁਤ ਹੀ ਕੋਈ ਜ਼ਬਰਦਸਤ ਚੇਤੇ ਰੱਖਣ ਯੋਗ ਚੀਜ਼ ਹੋਵੇ। ਤੇ ਉੱਦਾਂ ਫਿਲਮਾਂ ਆਈ ਜਾਂਦੀਆਂ, ਇੱਕ ਕੱਲ੍ਹ ਫਿਲਮ ਆਈ ਆ ਮੇਰੀ ਪਿਆਰੀ ਦਾਦੀ, ਫਿਰ ਆਹ ਸਰਬਾਲਾ ਦੀ ਫਿਲਮ ਆਉਣੀ ਆ 17 ਤਰੀਕ ਨੂੰ, ਫਿਰ ਕਈ ਹੋਰ ਫਿਲਮਾਂ ਵੀ ਆਉਣਗੀਆਂ। ਪਰ ਹਾਲੇ ਤੱਕ ਇਹ ਨਹੀਂ ਗੱਲ ਵੀ ਭਾਈ ਆਹ ਫਿਲਮ ਨੇ ਕਮਾਲਾਂ ਕਰਤੀਆਂ, ਇਹਨੇ ਜੀ 50 ਕਰੋੜ ਰੁਪਈਏ ਦੀ ਵੱਟਤ ਕਰ ਲਈ, ਇਹਨੇ ਆਹ ਕਰ ਲਈ ਆ। ਆਹ ਜਿਹੜਾ ਵਰ੍ਹਾ ਇਹ Punjabi ਸਿਨੇਮੇ ਵਾਸਤੇ ਸੁੰਨਾ ਜਿਹਾ ਹੀ ਹੈ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।